ਹਾਂਜੀ ਹਾਂਜੀ, ਦੱਸੋ।
ਮੁਲਾਜ਼ਮ
ਆ ਜਾਓ ਥੱਲੇ ਠੀਕ ਹੈ।
ਨਹੀਂ, ਕਿਵੇਂ ਆਏ ਦੱਸੋ, ਕੋਈ ਕਾਰਨ ਦੱਸੋ।
ਓਏ ਤੁਹਾਨੂੰ ਮਿਲਣਾ ਹੀ ਭਰਾ ਛੋਟੇ ਵੀਰ।
ਉਹ ਮਿਲਣਾ ਹੀ ਆ ਜਾ ਭਰਾ।
ਨਹੀਂ ਨਹੀਂ, ਮਿਲਣਾ ਹੀ ਆ ਜੀ, ਦੱਸੋ ਕੋਈ ਕਾਰਨ ਹੋਊਗਾ ਕੋਈ। ਅਕਸਰ ਇੰਨੀ ਰਾਤ ਨੂੰ ਆਏ ਹੋ।
ਅਹ ਸਵੇਰੇ ਤੁਹਾਡਾ ਕੋਈ ਪ੍ਰੋਗਰਾਮ ਹੈਗਾ ਜਾਣ ਦਾ ਬਾਹਰ ਕਿਤੇ?
ਹਾਂਜੀ ਹਾਂਜੀ, ਜਾਣਾ ਹੈ ਜੀ।
ਅੱਛਾ।
ਸਵੇਰੇ ਸੁਨਾਮ ਦਾ ਪ੍ਰੋਗਰਾਮ ਹੈ ਜੀ।
ਹਾਂਜੀ।
ਸੁਨਾਮ ਦਾ ਜੀ।
ਸੁਨਾਮ ਦਾ?
ਹਾਂਜੀ।
ਯਾਰ ਸਾਨੂੰ ਹੁਕਮ ਆ ਅਫਸਰਾਂ ਵੱਲੋਂ ਵੀ ਨਹੀਂ ਜਾਣਾ ਯਾਰ ਤੁਸੀਂ ਦੱਸੋ।
ਨਹੀਂ ਦੇਖੋ, ਅਸੀਂ ਉੱਥੇ ਕਿਹੜਾ ਜੀ ਆਪਦੀਆਂ ਮੰਗਾਂ ਲਈ ਜਾਣਾ ਜੀ।
ਹੂੰ।
ਕੋਈ ਅਸੀਂ ਜਾਂ ਤਾਂ ਹੋਵੇ ਨਾ ਜੀ, ਆ ਬਾਹਰ ਕਿਤੇ ਜਾਣਾ ਹੋਵੇ, ਪੰਜਾਬ ਤੋਂ ਬਾਹਰ, ਪੰਜਾਬ ਤੱਕ ਕਿਤੇ ਚਲੇ ਜਾਈਏ ਜੀ।
ਅੱਛਾ, ਚਲ ਆ ਜਾਓ ਥੱਲੇ ਦੋ ਮਿੰਟ ਫਿਰ ਕੋਈ ਗੱਲ।
ਨਹੀਂ, ਦੋ ਮਿੰਟ ਮੈਂ ਨਹੀਂ ਆਉਂਗਾ ਜੀ ਥੱਲੇ।
ਤੇ ਫਿਰ ਗੇਟ ਖੋਲ ਦੋ ਸਾਨੂੰ।
ਨਹੀਂ, ਗੇਟ ਵੀ ਨਹੀਂ ਜੀ ਆਇਆ ਕਿਵੇਂ ਦੱਸੋ ਤਾਂ ਤੁਸੀਂ ਦੱਸੋ ਨਾ ਜੀ, ਆਹ ਕੋਈ ਹੈਗਾ ਵੀ ਆਹ ਕਾਰਨ ਹੈ ਕੋਈ।
ਸਰ, ਸਾਨੂੰ ਹੁਕਮ ਹੋਇਆ ਵੀ ਤੁਸੀਂ ਨਹੀਂ ਜਾਣਾ।
ਨਹੀਂ, ਹੁਕਮ ਤਾਂ ਚਲੋ ਹੋਇਆ, ਤੁਹਾਡੇ ਕੋਲ ਆਰਡਰ ਕਹਿੰਦੇ ਆ ਜੀ?
ਨਹੀਂ ਜਾਣਾ।
ਉਹ ਗੱਲ ਕਰ।
ਉਹ ਤੁਸੀਂ ਕਰ ਲਓ ਜੀ ਮਾੜਾ ਜਿਹਾ ਗੱਲ ਪਲੀਜ਼। ਮੈਂ ਰਮਨ ਕੁਮਾਰ ਮਲੋਟ, ਸੂਬਾ ਆਗੂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਬੇਰੁਜ਼ਗਾਰਾਂ ਦੀ ਆਵਾਜ਼ ਚੱਕਣ ਦਾ ਇਹ ਨਤੀਜਾ ਹੈ ਕਿ ਅੱਧੀ ਰਾਤ ਨੂੰ ਪੁਲਿਸ ਜਿਹੜੀ ਹੈਗੀ ਹੈ ਚੋਰਾਂ ਵਾਂਗ ਸਾਰੇ ਘਰ ਦੇ ਆਲੇ ਦੁਆਲੇ ਪਹੁੰਚ ਚੁੱਕੀ ਹੈ। ਕਿਸੇ ਵੇਲੇ ਵੀ ਮੇਰੀ ਜਿਹੜੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਉਹਨਾਂ ਕੋਲ ਸਖਤ ਆਰਡਰ ਆ। ਉਹ ਇੱਕੋ ਗੱਲ ਕਹਿ ਰਹੇ ਕਿ ਤੁਸੀਂ ਸੁਨਾਮ ਨਹੀਂ ਪਹੁੰਚਣਾ, ਅਸੀਂ ਪਹੁੰਚਣ ਨਹੀਂ ਦੇਣਾ, ਜਿਵੇਂ ਮਰਜ਼ੀ ਕਰੀਏ। ਤਾਂ ਦੇਖੋ, ਇੱਕ ਬੇਰੁਜ਼ਗਾਰਾਂ ਦੀ ਆਵਾਜ਼ ਚੱਕਣ ਦਾ ਇਹ ਨਤੀਜਾ ਮਿਲ ਰਿਹਾ। ਇੱਕ ਧਰਨਿਆਂ 'ਚੋਂ ਨਿਕਲੀ ਹੋਈ ਸਰਕਾਰ ਇਸ ਨਤੀਜੇ ਤੇ ਉਤਰੀ ਹੋਈ ਹੈ ਕਿ ਜਿਹੜਾ ਘਰਾਂ ਦੇ ਵਿੱਚ ਪੁਲਿਸ ਦੇ ਵਰਦੀਆਂ ਵੀ ਨਹੀਂ ਪਾਈਆਂ ਹੋਈਆਂ, ਸਿਵਲ ਦੇ ਵਿੱਚ ਜਿਹੜੀ ਹੈਗੀ ਹੈ, ਯਾਨੀ ਕਿ ਵਿਦਆਊਟ ਯੂਨੀਫਾਰਮ ਪੁਲਿਸ ਇੱਥੇ ਪਹੁੰਚੀ ਹੋਈ ਹੈ। ਤਾਂ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਜੇਕਰ ਕੋਈ ਵੀ ਇਹਨਾਂ ਤੋਂ ਜੇਕਰ ਖਤਰਾ ਹੁੰਦਾ, ਤਾਂ ਕਬਰ ਵਾਲਾ ਪੁਲਿਸ ਜਿਹੜੀ ਹੈਗੀ ਇੱਥੇ ਪਹੁੰਚੀ ਹੈ, ਤਾਂ ਮੁਕਤਸਰ ਦਾ ਜਿਹੜੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਤਾਂ ਕਿਸੇ ਵੀ ਵੇਲੇ ਮੈਨੂੰ ਪਤਾ ਇੱਥੋਂ ਕਿਸੇ ਤਰੀਕੇ ਨਾਲ ਵੀ ਚੱਕ ਕੇ ਲਿਜਾਇਆ ਜਾ ਸਕਦਾ। ਤਾਂ ਇਸ ਨੂੰ ਜਿਹੜਾ ਹੈਗਾ ਆਵਾਜ਼ ਨੂੰ ਵੱਧ ਤੋਂ ਵੱਧ ਪਹੁੰਚਾਇਆ ਜਾਵੇ, ਤਾਂ ਕਿ ਇਹਨਾਂ ਦਾ ਜਿਹੜਾ ਨੰਗਾ ਹੋ ਸਕੇ ਕਿ ਕਿਵੇਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਪੁਲਿਸ ਦੀ ਦੁਰਵਰਤੋਂ ਕਰ ਰਹੀ ਹੈ ਕਿ ਸੁਨਾਮ ਜਿਹੜਾ ਹੈਗਾ ਪ੍ਰਦਰਸ਼ਨ ਕਰਨ ਲਈ ਨਾ ਪਹੁੰਚਿਆ ਜਾ ਸਕੇ।
ਹਾਂਜੀ ਮਲੋਟ ਵਾਲਿਓ, ਆਓ ਤੁਹਾਨੂੰ ਰੱਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ, ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ ਇਕੱਤੀ ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ ਚਾਰ ਦਿਨਾਂ ਲਈ ਫ੍ਰੀ ਐਂਡ।